ਅੱਜ ਰੋਪੜ ਦੇ ਐਸਐਸਪੀ ਦਫ਼ਤਰ ਵਿਖੇ ਡੀਐਸਪੀ ਜਸ਼ਨ ਮਾਨ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਮਾਮਲਾ ਸੀ ਰੋਪੜ ਤੋਂ ਇੱਕ ਵਿਅਕਤੀ ਦੇ ਨਾਲ ਠੱਗੀ ਹੋਈ ਸੀਗੀ ਘੱਟੋ ਘੱਟ 20 ਲੱਖ ਰੁਪਏ ਦੀ, ਜਿਸ ਨੂੰ ਰੋਪੜ ਦੇ ਸਦਰ ਥਾਣਾ ਦੇ ਅੰਦਰ ਚੱਲ ਰਹੇ ਸਾਈਬਰ ਸੈੱਲ ਸਟੇਸ਼ਨ ਵੱਲੋਂ ਇਸ ਨੂੰ ਕਲੀਅਰ ਕੀਤਾ ਗਿਆ ਹੈ। ਤੇ ਨਾਲੇ ਹੀ ਇੱਕ ਗੱਲ ਆਪਾਂ ਵੀ ਜਾਣਕਾਰੀ ਦੇ ਦੇਵਾਂਗੇ ਕਿ ਜੇਕਰ ਕਿਸੇ ਨਾਲ ਸਾਈਬਰ ਠੱਗੀ ਵੱਜਦੀ ਹੈ, ਕਿਸੇ ਦੇ ਪੈਸੇ ਅਕਾਊਂਟ ਦੇ ਵਿੱਚ ਉੱਡਦੇ ਹੈ, ਤਾਂ ਇੱਕ 1930 ਨੰਬਰ ਹੈ ਜਿਹੜਾ ਕਿ ਤੁਸੀਂ ਉਸ ਨੰਬਰ ਦੇ ਉੱਤੇ 1 ਘੰਟੇ ਦੇ ਅੰਦਰ ਅੰਦਰ ਜੇ ਕਿਸੇ ਉਹਦੇ ਸ਼ਿਕਾਇਤ ਦਰਜ ਕਰਾ ਦਿੰਦੇ ਤਾਂ ਤੁਹਾਡੇ ਪੈਸੇ ਜਿਹੜੇ ਬ੍ਰਿਜ ਹੋ ਸਕਦੇ ਆ, ਤੁਹਾਡੀ ਜਿਹੜੀ ਰਕਮ ਹੈ ਉਹ ਬਚ ਸਕਦੀ ਹੈ ਠੱਗਾਂ ਦੇ ਤੋਂ। ਤੇ ਇਸ ਕਰਕੇ ਅਸੀਂ ਚਾਹਾਂਗੇ ਕਿ ਸਾਡੀ ਇਹ ਜਿਹੜੀ ਜਾਣਕਾਰੀ ਤਾਂ ਸਾਨੂੰ ਸਿੱਧ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਠੱਗੀ ਹੁੰਦੀ ਹੈ ਪਰ ਦੱਸਦੇ ਨਹੀਂ ਹੈਗੇ। ਲੇਕਿਨ ਜੇਕਰ ਤੁਹਾਨੂੰ ਕਿਸੇ ਨਾਲ ਵੀ ਠੱਗੀ ਵੱਜਦੀ ਹੈ ਤਾਂ 1930 ਤੇ ਜ਼ਰੂਰ ਆਪਣੀ ਕੰਪਲੇਂਟ ਦਰਜ ਕਰਾ ਦੇਣ ਤੇ ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਆਪਣੀ ਕਾਰਵਾਈ ਆਰੰਭ ਕਰ ਦਿੰਦੀ ਹੈ। ਤੇ ਹੁਣ ਚੱਲਦੇ ਹਾਂ ਅਸੀਂ ਐਸਐਸਪੀ ਦਫ਼ਤਰ, ਜਸ਼ਨ ਮਾਨ ਡੀਐਸਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਦੇ ਵਿੱਚ।
ਸ਼੍ਰੀ ਗੌਰਵ ਯਾਦਵ ਜੀ ਤੇ ਮਾਨਯੋਗ ਐਸਐਸਪੀ ਰੂਪਨਗਰ ਸ਼੍ਰੀ ਗੁਰਨੀਤ ਸਿੰਘ ਖੁਰਾਨਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰੋਪੜ ਪੁਲਿਸ ਕਿਸੇ ਵੀ ਕੇਸ ਨੂੰ ਉਹਦੇ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਂਦੀ ਹੈ। ਇਸੇ ਸਿਲਸਿਲੇ ਵਿੱਚ ਹੀ ਸਾਨੂੰ ਇੱਕ NCRP, National Cyber Crime Reporting Portal ਤੇ ਇੱਕ ਕੰਪਲੇਂਟ ਰਿਸੀਵ ਹੋਈ ਸੀ, ਜੋ ਕਿ ਵੱਲੋਂ ਸ਼੍ਰੀ ਹੇਮਰਾਜ ਜੀ, ਪੁੱਤਰ ਲੇਟ ਨੰਦਲਾਲ, ਵਾਸੀ ਸਿਟੀ ਰੋਪੜ ਦੇ ਸਨ। ਇਹਨਾਂ ਨਾਲ ਤਕਰੀਬਨ 20 ਲੱਖ ਰੁਪਏ ਦੀ ਠੱਗੀ ਵੱਜੀ ਸੀਗੀ। ਇਹ ਠੱਗੀ ਇੱਕ ਆਨਲਾਈਨ ਇਨਵੈਸਟਮੈਂਟ ਦਾ ਬਹਾਨਾ ਬਣਾ ਕੇ ਮਾਈਂਡਸਟੇ ਐਸੈਟਸ ਮੈਨੇਜਮੈਂਟ ਪ੍ਰਾਈਵੇਟ ਕੰਪਨੀ ਇੱਕ ਸੀਗੀ, ਜੋ ਕਿ ਬੈਂਗਲੌਰ ਵਿੱਚ ਐਸਟੈਬਲਿਸ਼ਡ ਸੀ। ਸੋ ਉਸੇ ਕੰਪਲੇਂਟ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਐਫਆਈਆਰ ਨੰਬਰ 14 ਬਟਾ 2024, ਜਿਹਦੇ ਵਿੱਚ ਸੈਕਸ਼ਨਸ 318, 336, 340, 61 ਬੀਐਨਐਸ ਤੇ 66 IT act ਅਸੀਂ ਅਪਲਾਈ ਕੀਤੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਕੇਸ ਦੇ ਜਿਹੜੇ ਮੁੱਖ ਅਕਿਊਜ਼ਡ ਨੇ, ਪ੍ਰਾਈਮ ਅਕਿਊਜ਼ਡ ਨੇ, ਜੋ ਕਿ ਇਸ ਮਾਈਂਡਸਟੇ ਐਸੈਟਸ ਮੈਨੇਜਮੈਂਟ ਪ੍ਰਾਈਵੇਟ ਦੇ ਡਾਇਰੈਕਟਰ ਨੇ, ਭਾਗੰਨਾ ਮਹਾਦੇਵ ਫੁਲਾਰੀ ਉਰਫ ਕ੍ਰਿਸ਼ਨਾ ਫੁਲਾਰੀ, ਇਹਨਾਂ ਨੂੰ ਪੁਲਿਸ ਸਟੇਸ਼ਨ ਸਾਈਬਰ ਰੂਪਨਗਰ ਦੇ ਜਿਹੜੇ ਇੰਸਪੈਕਟਰ ਰਾਹੁਲ ਨੇ ਤੇ ਇਹਨਾਂ ਦੀ ਟੀਮ ਨੇ, ਇਹਨਾਂ ਨੇ ਕਰਨਾਟਕ ਤੋਂ ਅਰੈਸਟ ਕੀਤਾ। ਟੈਕਨੀਕਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਉਂਦੇ ਹੋਏ ਇਹਨਾਂ ਨੇ ਪਹਿਲਾਂ ਅਕਿਊਜ਼ਡ ਨੂੰ ਟਰੇਸ ਆਊਟ ਕੀਤਾ। ਇਹ ਬਹੁਤ ਸ਼ਾਤਰ ਤਰੀਕੇ ਨਾਲ ਲੁਕੇ ਹੋਏ ਸਨ ਤੇ ਇਹਨਾਂ ਨੇ ਜੋ ਕਿ ਪਿੰਡ ਮੰਗਸੂਲੀ, ਥਾਣਾ ਕਾਗਵਾੜ, ਜ਼ਿਲ੍ਹਾ ਬੇਲਗਾਵੀ, ਜੋ ਕਰਨਾਟਕ ਵਿੱਚ ਪੈਂਦਾ ਹੈ, ਉਧਰੋਂ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਤੇ ਉਹਨਾਂ ਨੂੰ ਰੋਪੜ ਲੈ ਕੇ ਆਏ ਨੇ ਤੇ ਹੁਣ ਇਹਨਾਂ ਤੋਂ ਅਗਲੇਰੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਕਿ ਰਿਕਵਰੀ ਕਰਾਉਣ ਸੰਬੰਧੀ ਅਸੀਂ ਹੁਣ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਰਿਕਵਰੀ ਅਸੀਂ ਕਰਾ ਸਕੀਏ ਜੀ।
ਰਿਕਵਰੀ ਹੋਈ ਨਹੀਂ ਹੈ ਸਰ?
ਰਿਕਵਰੀ ਦਾ ਚੱਲ ਰਿਹਾ ਜੀ ਪ੍ਰੋਸੈਸ, ਅਸੀਂ ਇਹਨਾਂ ਦੀ ਰਿਮਾਂਡ ਲਈ ਹੋਈ ਹੈ, ਸੋ ਇਹਨਾਂ ਨੂੰ ਲਿਜਾ ਕੇ ਅਸੀਂ ਰਿਕਵਰੀ ਕਰਾਵਾਂਗੇ
ਕਿੰਨੀ ਦੇਰ ਤੱਕ ਇਹ ਮਾਮਲਾ
ਜੀ, ਤਕਰੀਬਨ 5-6 ਮਹੀਨੇ ਦਾ ਇਹ ਟੋਟਲ ਮੈਟਰ ਸੀਗਾ, ਜਿਹਦੇ ਵਿੱਚ ਸਿਰਫ ਇਹਨਾਂ ਨੂੰ ਛੱਡ ਕੇ ਹੋਰ ਵੀ ਅਕਿਊਜ਼ਡ ਨੇ। ਸੋ ਉਹਨਾਂ ਅਕਿਊਜ਼ਡ ਨੂੰ ਵੀ, ਕਈਆਂ ਨੂੰ ਇਨਵੈਸਟੀਗੇਸ਼ਨ ਸ਼ਾਮਿਲ ਕਰਵਾਇਆ ਗਿਆ, ਕਈਆਂ ਨੂੰ ਅਸੀਂ ਟਰੇਸ ਆਊਟ ਕਰ ਰਹੇ ਹਾਂ। ਇਹ ਅਸੀਂ ਸਾਡੀ ਦੂਜੀ ਰੇਡ ਸੀਗੀ ਇਹ ਕਰਨਾਟਕ ਸਟੇਟ ਵਿੱਚ, ਤੇ ਉਦੋਂ ਜਾ ਕੇ ਅਸੀਂ ਇਹ ਅਰੈਸਟ ਮੁਕੰਮਲ ਕੀਤਾ।
ਵੈਸੇ ਬਰੀਫਲੀ ਇਹ ਕਿਸ ਤਰ੍ਹਾਂ ਠੱਗੀ ਹੋਈ ਹੈ, ਥੋੜ੍ਹਾ ਜਿਹਾ ਦੱਸੋ।
ਜੋ ਇੱਕ ਆਮ ਸਕੈਮਸਟਰਸ ਤਰੀਕਾ ਯੂਜ਼ ਕਰਦੇ ਨੇ ਜੀ ਕਿ ਤੁਹਾਨੂੰ ਕੋਈ ਮੈਸੇਜ ਆਏਗਾ ਕਿ ਤੁਸੀਂ ਇੰਨੀ ਅਮਾਉਂਟ ਇਨਵੈਸਟ ਕਰੋਗੇ ਤਾਂ ਅਸੀਂ ਤੁਹਾਨੂੰ ਇੰਨੇ ਗੁਣਾ ਵਧਾ ਕੇ ਅਸੀਂ ਤੁਹਾਨੂੰ ਪੈਸੇ ਪਾਵਾਂਗੇ। ਇਹਨਾਂ ਨੇ ਇੱਕ ਵੱਧ ਚੜ੍ਹ ਕੇ ਜੋ ਇਹਨਾਂ ਨੇ ਇੱਕ ਹੋਰ ਕੰਮ ਕੀਤਾ ਸੀ ਕਿ ਇਹ ਫੇਕ ਬੈਂਕ ਗਾਰੰਟੀਜ਼ ਵੀ ਦਿੰਦੇ ਸੀਗੇ, ਜਿਸ ਸੰਬੰਧੀ ਅਸੀਂ ਫੋਰਜਰੀ ਦੀ ਵੀ ਸੈਕਸ਼ਨ ਅਪਲਾਈ ਕੀਤੀ ਹੈ ਤੇ ਅਸੀਂ ਇਸ ਐਂਗਲ ਨੂੰ ਵੀ ਐਕਸਪਲੋਰ ਕਰ ਰਹੇ ਹਾਂ ਕਿ ਬੈਂਕ ਗਾਰੰਟੀਜ਼ ਇਹ ਕਿੱਧਰੋਂ ਜਨਰੇਟ ਕਰਵਾ ਰਹੇ ਸੀਗੇ। ਸੋ ਅਸੀਂ ਉਹਨਾਂ ਤੱਥਾਂ ਦੇ ਆਧਾਰ ਤੇ ਵੀ ਅਸੀਂ ਬਾਕੀ ਲੋਕਾਂ ਨੂੰ ਸ਼ਾਮਿਲ ਕਰਾਂਗੇ। ਇਹ ਦੱਸਣਾ ਚਾਹੁੰਦੇ ਹਾਂ ਕਿ ਸਾਈਬਰ ਕ੍ਰਾਈਮਸ ਅੱਜ ਦੀ ਡੇਟ ਵਿੱਚ ਇੱਕ ਮੁੱਖ ਜ਼ਰੀਆ ਬਣ ਗਏ ਨੇ ਲੋਕਾਂ ਲਈ ਕਿ ਤੁਹਾਡਾ ਹਾਰਡ ਅਰਨਡ ਮਨੀ ਹੈ ਜਿਹੜਾ, ਉਸ ਨੂੰ ਲੁੱਟ ਲੈਣ। ਇਹਦੇ ਲਈ ਸਰਕਾਰ ਦਾ ਉਪਰਾਲਾ ਇਹ ਹੈ ਜੀ ਕਿ ਇੱਕ ਹੈਲਪਲਾਈਨ ਬਣੀ ਹੋਈ ਹੈ 1930, 1930। ਜੇ ਤੁਸੀਂ ਇਹਦੇ ਤੇ ਫੋਨ ਕਰਦੇ ਹੋ ਤਾਂ ਵਿਦਇਨ ਦਾ ਫਰਸਟ ਆਵਰ ਜੇ ਤੁਸੀਂ ਫੋਨ ਕਰਦੇ ਹੋ ਤੇ ਨਾਲ ਦੀ ਨਾਲ ਜਿੰਨੀ ਅਮਾਉਂਟ ਤੁਸੀਂ ਕਿਸੇ ਨੂੰ ਟ੍ਰਾਂਸਫਰ ਕੀਤੀ ਹੁੰਦੀ ਹੈ ਤੇ ਉਹ ਨਾਲ ਦੀ ਨਾਲ ਫ੍ਰੀਜ਼ ਹੋ ਜਾਂਦੀ ਹੈ, ਜਿਹਨੂੰ ਕਿ ਬਾਅਦ ਚ ਆਪਾਂ ਕੋਰਟ ਆਰਡਰਸ ਦੇ ਰਾਹੀਂ ਉਹ ਰਿਫੰਡ ਵੀ ਕਰਵਾਏ ਨੇ ਅਸੀਂ। ਸੋ ਤਕਰੀਬਨ 30 ਤੋਂ 40 ਲੱਖ ਰੁਪਈਆ ਅਸੀਂ ਜ਼ਿਲ੍ਹਾ ਰੋਪੜ ਦੀ ਪੁਲਿਸ ਨੇ ਰਿਫੰਡ ਕਰਾਇਆ ਹੈਗਾ ਇਸ ਸੰਬੰਧ ਵਿੱਚ। ਇਹਦੇ ਤੋਂ ਇਲਾਵਾ ਹਰ ਜ਼ਿਲ੍ਹੇ ਵਿੱਚ ਪੰਜਾਬ ਦੇ ਸਾਈਬਰ ਕ੍ਰਾਈਮ ਥਾਣੇ ਐਸਟੈਬਲਿਸ਼ ਕੀਤੇ ਗਏ ਨੇ। ਤੁਸੀਂ ਸਾਡੇ ਕੋਲ ਕਦੇ ਵੀ ਆ ਕੇ ਆਪਣੀ ਕੰਪਲੇਂਟ ਉੱਥੇ ਦਰਜ ਕਰਾ ਸਕਦੇ ਹੋ ਤੇ ਅਸੀਂ ਹਸਬ ਜਾਬਤਾ ਉਹਦੇ ਤੇ।